ਬੀਬੀ ਜੰਗੀਰ ਕੌਰ ਤੇ ਹੋਰ ਜਿਹੜੀਆਂ ਬਾਗੀ ਸੁਰਾਂ ਹੈ, ਉਹ ਅਕਾਲੀ ਦਲ ਨਾਲੋਂ ਅਲੱਗ ਹੋ ਗਈਆਂ। ਤੇ ਬੀਬੀ ਜੰਗੀਰ ਕੌਰ ਤੇ ਇੱਕ ਬੀਬੀ ਨੇ ਹੀ ਬੜੇ ਜ਼ਬਰਦਸਤ ਦੋਸ਼ ਲਾਏ ਹੈ ਤੇ ਉਹਦੇ ਦੋਸ਼ ਆ ਜਿਹੜੇ ਬਿਲਕੁਲ ਸਹੀ ਹੈ। ਉਹਨੇ ਕਿਹਾ ਹੈ ਵੀ ਜਿਹੜੀ ਬੀਬੀ ਜੰਗੀਰ ਕੌਰ ਹੈ, ਉਹ ਖੁਦ ਗੁਰੂ ਸਾਹਿਬਾਨ ਦੇ ਸਿਧਾਂਤਾਂ ਤੇ ਨਹੀਂ ਚੱਲਦੀ ਤੇ ਗਲਤ ਜਨਾਨੀ ਹੈ ਬੀਬੀ ਜੰਗੀਰ ਕੌਰ। ਉਹ ਕਹਿ ਰਹੀ ਹੈ ਵੀ ਬੀਬੀ ਜੰਗੀਰ ਕੌਰ ਗਲਤ ਜਨਾਨੀ ਹੈ ਤੇ ਉਹ ਕੀ ਅਕਾਲੀ ਦਲ ਨੂੰ ਬਚਾਊਗੀ। ਉਹਨੇ ਇੱਥੋਂ ਤੱਕ ਵੀ ਕਿਹਾ ਕਿ ਬੀਬੀ ਜਿਹੜੀ ਜੰਗੀਰ ਕੌਰ ਆ, ਉਹ ਕੁੱਤੀ ਜਨਾਨੀ ਹੈ। ਦੇਖੋ ਕਿੱਡਾ ਸ਼ਬਦ ਹੈ, ਕੀ ਕਿਹਾ ਉਹਨੇ, ਕਹਿੰਦੀ ਜੰਗੀਰ ਕੌਰ ਇੱਕ ਕੁੱਤੀ ਜਨਾਨੀ ਹੈ। ਪਹਿਲਾਂ ਮੈਂ ਤੁਹਾਨੂੰ ਸੁਣਾਉਣਾ ਤੇ ਫਿਰ ਉਹਦੀਆਂ ਆਪਾਂ ਜਿਹੜੀਆਂ ਗੱਲਾਂ ਬਾਤਾਂ ਕਰਦੇ ਹਾਂ।
ਕੁੱਤੀ ਜਨਾਨੀ ਹੈ ਜਿਹਨੇ ਜਨਾਨੀ ਦੇ ਹੁੰਦੇ ਹੋਏ ਆਪਣੀ ਧੀ ਤੇ ਜ਼ੁਲਮ ਕੀਤਾ। ਜੇ ਕਿਤੇ ਅਕਾਲੀ ਫੂਲਾ ਸਿੰਘ ਵਰਗੇ ਹੁੰਦੇ ਤਾਂ ਇਹਦੀ ਧੌਣ ਲਾਹੁੰਦੇ।
ਵੀ ਗਿਆ, ਮਾਫੀ ਮੰਗ ਕੇ ਆਏ।
ਬੀਬੀ ਜੰਗੀਰ ਕੌਰ ਕਾਹਦੀ ਕਾਹਦੀ ਮਾਫੀ ਮੰਗੂਗੀ? ਪਹਿਲਾਂ ਬੀਬੀ ਜੰਗੀਰ ਕੌਰ ਉਸ ਚੀਜ਼ ਦੀ ਮਾਫੀ ਮੰਗੇ ਵੀ ਮੈਂ ਆਪਦੀ ਦਾੜ੍ਹੀ ਕਟਾਉਂਦੀ ਹਾਂ, ਵੀ ਮੈਂ ਪਾਰਲਰ ਜਾਂਦੀ ਹਾਂ, ਠੀਕ ਹੈ। ਇਹ ਆਪ ਭੁੱਲ ਗਈ ਵੀ ਇਹਦਾ ਆਪਦਾ ਕਿਰਦਾਰ ਕੀ ਹੈ। ਹੈ ਆਪ ਤਾਂ ਸਿੱਖੀ ਚ ਕਦੇ ਪੂਰੀ ਨਹੀਂ ਉਤਰੀ। ਜੇ ਇਹਦੀ ਧੀ ਲਵ ਮੈਰਿਜ ਕਰਾਉਂਦੀ ਤਾਂ ਉਹਨੂੰ ਇਹ ਮਰਵਾ ਦਿੰਦੀ ਹੈ। ਔਰ ਜੋ ਉਹ ਉਹ ਜਨਾਨੀ ਕਹਿੰਦੀ ਹੈ ਵੀ ਹਾਂ ਮੈਂ ਅਕਾਲੀ ਦਲ ਨੂੰ ਬਚਾਉਣਾ, ਠੀਕ ਹੈ, ਜਿਹੜੀ ਖੁਦ ਨੇ ਗੁਰੂ ਸਾਹਿਬ ਦੇ ਮਤਲਬ ਜਿਹੜੇ ਸਿਧਾਂਤ ਨੇ ਉਹਨਾਂ ਤੇ ਪਹਿਰਾ ਦੇ ਸਕੀ, ਉਹ ਅਕਾਲੀ ਦਲ ਨੂੰ ਕਿਵੇਂ ਬਚਾ ਲੂ?
ਤੇ।
ਬਾਦਲ ਕਿਆਂ ਨੇ ਮਿਲ ਕੇ ਜਿਹੜਾ ਹੈਗਾ ਇਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਾਰਾ ਲਿਆਂਦਾ। ਉਹਨੇ ਦੋਸ਼ ਲਾਇਆ। ਉਹ ਕਹਿੰਦੀ ਜੇ ਅਕਾਲੀ ਫੂਲਾ ਸਿੰਘ ਹੁੰਦਾ ਨਾ ਤੇ ਇਹਨੂੰ ਥੰਮਲੇ ਨਾਲ ਬੰਨ੍ਹਦਾ ਤੇ ਗਿੱਚੀ ਕੁੱਟਦਾ ਇਹਦੀ। ਤੇ ਦੂਸਰੀ ਗੱਲ, ਜਿਹੜਾ ਬਾਦਲ ਕਿਆਂ ਨਾਲੇ ਬਾਦਲ ਕੇ ਇਹਦੇ ਨਾਲ ਮਿਲੇ ਹੋਏ ਆ ਤੇ ਇਹਨੇ ਜੰਗੀਰ ਕੌਰ ਨੂੰ ਜਿਹੜਾ ਕੋਰ ਕਮੇਟੀ ਲਾਹ ਦਿੰਦੀ ਹੈ ਤੇ ਬਾਦਲ ਕੇ ਰਲਾ ਲੈਂਦੇ ਸੀ ਤੇ ਸਜ਼ਾ ਯਾਫਤਾ ਇਹ ਜਨਾਨੀ ਹੈ। ਬੀਬੀ ਜੰਗੀਰ ਕੌਰ ਸਜ਼ਾ ਯਾਫਤਾ ਜਨਾਨੀ ਹੈ। ਸਜ਼ਾ ਯਾਫਤਾ ਬੰਦੇ ਨੂੰ ਕਿਸੇ ਵੀ ਕਿਸੇ ਵੀ ਅਹੁਦੇ ਤੇ ਰੱਖ ਨਹੀਂ ਸਕਦੇ। ਇਹ ਸਾਡੇ ਸੰਵਿਧਾਨ ਦਾ, ਸਾਡੇ ਕਾਨੂੰਨ ਦਾ ਇਹ ਜਿਹੜਾ ਹੈਗਾ ਇੱਕ ਮੁੱਖ ਮਕਸਦ ਹੈ। ਜੱਜਮੈਂਟਾਂ ਨਾ ਕਹਿੰਦੀਆਂ ਨਾ ਕਿ ਜੋ ਸਜ਼ਾ ਯਾਫਤਾ ਬੰਦਾ ਹੈ ਉਹ ਕਿਸੇ ਅਹਿਮ ਅਹੁਦੇ ਤੇ ਰਹਿ ਨਹੀਂ ਸਕਦਾ ਤੇ ਜੇ ਸਰਕਾਰੀ ਹੋਵੇ ਤਾਂ ਉਹਨੂੰ ਮਤਲਬ ਜਿਹੜਾ ਹੈਗਾ ਉੱਥੋਂ ਡਿਸਮਿਸ ਕੀਤਾ ਜਾਂਦਾ ਹੈ। ਤੇ ਇਹ ਕਹਿੰਦਾ ਆਪਣੀ ਧੀ ਤੇ ਕਹਿੰਦੀ ਜ਼ੁਲਮ ਕੀਤਾ। ਕਮਲਦੀਪ ਕੌਰ ਇਹਦੀ ਧੀ ਸੀਗੀ, ਉਹ ਉਹਨੇ ਲਵ ਮੈਰਿਜ ਕਰਾ ਲਈ, ਚਲੋ ਗਲਤੀ ਬੱਚਿਆਂ ਤੋਂ ਹੋ ਜਾਂਦੀ ਹੈ।
ਉਹਦੀ ਕੁੱਖ ਵਿੱਚ ਬੱਚਾ ਪਲ ਰਿਹਾ ਸੀ ਤੇ ਆਪਦੀ ਧੀ ਦਾ ਇਹਨੇ ਕਤਲ ਕਰਾਤਾ। ਉਸ ਜੁਰਮ ਦੇ ਵਿੱਚ ਦਸ ਸਾਲ ਦੀ ਇਹਨੂੰ ਸਜ਼ਾ ਹੋਈ ਸੀ ਤੇ ਇਹ ਕੁਛ ਵਨ ਥਰਡ ਕੱਟ ਕੇ ਤੇ ਰੂਲਿੰਗ ਪਾਰਟੀ ਸੀਗੀ, ਬਾਦਲ ਸਰਕਾਰ ਸੀਗੀ ਤੇ ਬਾਦਲ ਕਿਆਂ ਨੇ ਇਹ ਬਚਾਈ, ਬਾਦਲ ਕਿਆਂ ਨੇ ਬਚਾਈ, ਜਿਹੜੀ ਹੁਣ ਬਾਦਲ ਕਿਆਂ ਨੂੰ ਗਾਲਾਂ ਕੱਢਦੀ ਹੈ। ਬੀਬੀ ਜਗੀਰ ਕੌਰ ਉਹ ਕਹਿੰਦੀ ਕਾਹਦੀ ਮਾਫੀ ਮੰਗੂਗੀ, ਜਿਹੜੀ ਬੀਬੀ ਖੁਦ ਦਾੜ੍ਹੀ ਕੱਟਦੀ ਹੈ, ਖੁਦ ਮੁੱਛਾਂ ਕੱਟਦੀ ਹੈ, ਉਸਤਰਾ ਲਵਾਉਂਦੀ ਹੈ ਤੇ ਬਿਊਟੀ ਪਾਰਲਰ ਜਾਂਦੀ ਹੈ ਸੱਤਰ ਸਾਲ ਦੀ ਹੋ ਕੇ, ਉਹ ਕਹਿੰਦੀ ਸ਼ਰਮ ਨਹੀਂ ਮੰਨਦੀ। ਸੱਤਰ ਸਾਲ ਦੀ ਹੋ ਕੇ ਬੀਬੀ ਜਗੀਰ ਕੌਰ ਸ਼ਰਮ ਨਹੀਂ ਮੰਨਦੀ, ਇਹ ਬੀਬੀ ਦੇ ਬੋਲ ਹੈ, ਠੀਕ ਆ ਉਹਦੀ ਗੱਲ। ਦਾੜ੍ਹੀ ਇਹਦੇ ਹੈ, ਮੁੱਛਾਂ ਇਹਦੇ ਹੈ, ਫਿਰ ਇਹ ਕੀ ਕਿਸੇ ਨੂੰ ਜਿਹੜਾ ਹੈਗਾ ਸਿੱਖੀ ਸਿਧਾਂਤਾਂ ਦੀ ਗੱਲ ਕਹੂਗੀ, ਕੀ ਪਹਿਰਾ ਦੇਊਗੀ? ਤੇ ਇਹ ਬਾਦਲ ਕੇ ਵੀ ਉੱਜੜੇ ਕਿਉਂ ਨਾ, ਜਦੋਂ ਇਹੋ ਜਿਹੇ ਨੜੀ ਮਾਰਾਂ ਨੂੰ, ਕੁੜੀ ਮਾਰਾਂ ਨੂੰ, ਅਕਿਰਤ ਘਣਾ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਾਤੇ। ਇੱਕ ਅਹਿਮ ਸੰਸਥਾ ਹੈ ਜਿਹੜੇ ਪ੍ਰਧਾਨ ਦੇ ਥੱਲੇ ਸਾਰੀ ਕੌਮ ਉਸਦੇ ਬਿਆਨ ਨੂੰ ਤੇ ਉਸਦੇ ਬੋਲਾਂ ਨੂੰ ਸਮਝਦੀ ਹੈ, ਉਹਦੀ ਕੀਤੀ ਹੋਈ ਗੱਲ ਨੂੰ ਮੰਨਦੀ ਹੈ ਵੀ ਭਾਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਆਹ ਬਿਆਨ ਦਿੱਤਾ ਜਾਂ ਅਕਾਲ ਤਖਤ ਤੇ ਜਥੇਦਾਰ ਸਿੰਘ ਸਾਹਿਬਾਨ ਦਾ ਆਹ ਬਿਆਨ ਆਇਆ, ਤਾਂ ਕੌਮ ਹੈ ਜਿਹੜੀ ਸਾਡੀ ਉਹ ਉਸ ਦਾ ਬਿਆਨ ਨੂੰ ਪ੍ਰਮਾਣ ਕਰਦੀ ਸੀ। ਹੁਣ ਇੱਥੇ ਕੀ ਹੈ ਵੀ ਜਿਹੜਾ ਧੱਕੇ ਨਾਲ ਧੱਕੇ ਨਾਲ ਪ੍ਰਧਾਨ ਬਣਾਉਣਾ, ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨਾ, ਰੁੱਸਿਆਂ ਨੂੰ ਮਨਾਉਣਾ ਵੀ ਤੈਨੂੰ ਪ੍ਰਧਾਨ ਬਣਾ ਦਿੰਦੇ ਆ, ਤੂੰ ਰੌਲਾ ਨਾ ਪਾ, ਤੈਨੂੰ ਜਨਰਲ ਸੈਕਟਰੀ ਲਾ ਦਿੰਦੇ ਆ, ਤੈਨੂੰ ਫਲਾਨੇ ਆ ਕੋਰ ਕਮੇਟੀ ਦਾ ਮੈਂਬਰ ਬਣਾਉਂਦੇ ਆ, ਇਹਨਾਂ ਦਾ ਧਰਮ ਨਾਲ ਕੋਈ ਮਤਲਬ ਨਹੀਂ। ਮਤਲਬ ਤੇ ਮਤਲਬ ਸਿਰਫ ਵੋਟਾਂ ਤੱਕ ਹੈ ਤੇ ਆਪਣੇ ਜਿਹੜੇ ਬੰਦੇ ਆ ਕਿੱਥੇ ਕਿੱਥੇ ਐਡਜਸਟ ਕਰਨੇ ਆ। ਤੇ ਜਿਹੜੀ ਇਹ ਸਿੱਖੀ ਤੇ ਕਹਿੰਦੀ ਇਹ ਪੂਰੀ ਨਹੀਂ ਉਤਰੀ, ਉਹਦੀ ਗੱਲ ਸਹੀ ਹੈ, ਬਿਲਕੁਲ ਨਹੀਂ ਉਤਰੀ। ਹੁਣ ਸਾਨੂੰ ਇਹੋ ਜਿਹੇ ਬੰਦੇ ਅੱਗੇ ਆ ਕੇ ਕੀ ਸੇਧ ਦੇਣਗੇ? ਸਾਡੇ ਜਿਹੜੇ ਪ੍ਰਚਾਰਕ ਹੈ, ਜੇ ਉਹ ਬੋਲਦੇ ਆ ਤਾਂ ਉਹਨਾਂ ਨੂੰ ਗਰਮ ਖਿਆਲੀ ਕਹਿੰਦੇ ਆ ਬਾਦਲ ਕੇ, ਇਹ ਬੀਬੀ ਕਹਿੰਦੀ ਆ ਗਰਮ ਖਿਆਲੀ ਹੈ। ਜੇ ਕੋਈ ਬੋਲਦੇ ਆ ਉਹਨਾਂ ਨੂੰ ਅੱਤਵਾਦੀ, ਵੱਖਵਾਦੀ, ਦੇਸ਼ ਦੇ ਖਿਲਾਫ। ਇਹਨਾਂ ਦਾ ਕੀ ਹੈ, ਏਜੰਸੀਆਂ ਨਾਲ ਗੰਢ ਧੁੱਪ ਹੈਗੀ ਇਹਨਾਂ ਬੰਦਿਆਂ ਦੀ ਖੁਦ। ਇਹ ਇੱਕ ਡੇਰੇ 'ਚ ਰਹਿੰਦੀ ਹੁੰਦੀ ਸੀ ਬੇਗੋਵਾਲ, ਇਹ ਬਾਦਲ ਲਿਆਇਆ ਉਹਨੂੰ। ਹੁਣ ਡੇਰੇ 'ਚੋਂ ਰਹਿੰਦੀ ਰਹਿੰਦੀ ਨੂੰ ਪਤਾ ਨਹੀਂ ਕਿਵੇਂ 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 ਕਰਕੇ ਇਹਨੂੰ ਸ਼੍ਰੋਮਣੀ ਕਮੇਟੀ ਦੀ ਮੈਂਬਰ ਬਣਾ ਲਿਆ, ਫਿਰ ਇਹਨੂੰ ਐਮ ਐਲ ਏ ਬਣਾ ਲਿਆ, ਫਿਰ ਮੰਤਰੀ ਬਣਾ ਲਿਆ, ਫਿਰ ਜਾ ਕੇ ਇਹਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬਣਾ ਲਿਆ। ਵੀ ਉੱਧਰ ਚਾਹੇ ਢੱਠੇ ਖੂਹ ਪਵੋ, ਦਸ ਵਾਰੀ ਮੰਤਰੀ ਬਣਾ ਬਣਾਈ ਚੱਲੇ, ਇਹਨੂੰ ਧਾਰਮਿਕ ਗਤੀਆਂ ਵਿਧੀਆਂ 'ਚ ਕਿਉਂ ਲਿਆਏ? ਤੇ ਹੁਣ ਸਾਨੂੰ ਜਦੋਂ ਕੋਈ ਸਾਹਮਣੇ ਬੰਦਾ ਪ੍ਰਚਾਰ ਕਰ ਰਿਹਾ ਵੀ ਭਾਈ ਅੰਮ੍ਰਿਤ ਛਕੋ ਸਿੰਘ ਸਜੋ, ਤੇ ਉਹ ਬੰਦਾ ਹੋਵੇ ਗਲਤ, ਤੇ ਫਿਰ ਮੂਹਰਲੇ ਵੇਖਣ ਵਾਲੇ ਹੱਸਣਗੇ ਨਾ।
ਸਾਡੇ ਜਿਹੜੇ ਪ੍ਰਚਾਰਕ ਆ ਉਹ ਇਹ ਗੱਲ ਕਹਿੰਦੇ ਆ, ਭਾਈ ਸਿੰਘ ਸਜੋ, ਕੇਸ ਰੱਖੋ, ਦਾੜ੍ਹੀਆਂ ਰੱਖੋ, ਬੀਬੀਆਂ ਨੂੰ ਕਿਹਾ ਭਰਵੱਟੇ ਨਹੀਂ ਮਨਾਉਣੇ ਜਾਂ ਹੋਰ ਆ ਜੋ ਸਿੱਖੀ ਸਿਧਾਂਤਾਂ ਦਾ ਕੰਮ ਹੈ, ਜੋ ਨਿਯਮ ਨੇ ਉਹਦੇ, ਉਹਦੀ ਉਲੰਘਣਾ ਨਹੀਂ ਕਰਨੀ, ਇਹੀ ਗੱਲ ਹੈ ਨਾ। ਤੇ ਹੁਣ ਇਹਨੂੰ ਮੰਨ ਲਾ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬਣਾਤਾ, ਦਾੜ੍ਹੀ ਇਹਦੇ ਆਈ ਵੀ ਉਹ ਕਟਾਉਂਦੀ ਹੈ, ਮੁੱਛਾਂ ਇਹਦੇ ਆਈਆਂ ਉਹ ਕਟਾਉਂਦੀ ਹੈ, ਬਿਊਟੀ ਪਾਰਲਰ ਇਹ ਜਾਂਦੀ ਹੈ ਸੱਤਰ ਸਾਲ ਦੀ ਹੋ ਕੇ, ਫਿਰ ਨੜੀ ਮਾਰ ਹੈ। ਗੁਰੂ ਸਾਹਿਬ ਨੇ ਕਿਹਾ ਸੀ ਨੜੀ ਮਾਰਾਂ ਨਾਲ ਵਰਤਣਾ ਨਹੀਂ, ਨੜੀ ਮਾਰ ਐਡਾ ਮਾੜਾ ਬੰਦਾ ਹੁੰਦਾ, ਨੜੀ ਮਾਰ ਇੱਕ ਕੁਲ ਨਾਸ ਕਰਨ ਵਾਲਾ ਵਿਅਕਤੀ ਹੈ। ਤੇ ਇਹਨੇ ਕੀ ਕਰਿਆ, ਦੋ ਬੰਦਿਆਂ ਦੀ ਜਾਨ ਲਈ। ਇੱਕ ਇਹਦੀ ਕੁੜੀ ਸੀ ਕਮਲਦੀਪ ਕੌਰ, ਜਿਹਨੇ ਲਵ ਮੈਰਿਜ ਕਰਾਈ, ਇਹ ਤੋਂ ਪਹਿਲਾਂ ਬੋਲ ਬੋਲ ਕੇ ਗਿਆ ਮੈਂ। ਫਿਰ ਉਹ ਵਿਚਾਰੀ ਪ੍ਰੈਗਨੈਂਟ ਹੋਈ, ਫਿਰ ਉਸ ਮੁੰਡੇ ਦੀ ਕੁੱਟਮਾਰ ਕੀਤੀ, ਫਿਰ ਉਹ ਕੁੜੀ ਹੈ ਜਿਹੜੀ ਉਹਨੂੰ ਲਿਜਾ ਕੇ ਕੁਛ ਜ਼ਹਿਰੀਲੀ ਚੀਜ਼ ਦੇ ਕੇ ਤੇ ਆਪਦੇ ਜਿਹੜੇ ਅਹਿਲਕਾਰਾਂ ਤੋਂ ਮਰਵਾਇਆ। ਤੇ ਫਿਰ ਉਸਨੇ ਕੰਪਲੇਂਟ ਕੀਤੀ, ਫਿਰ ਉਹਨੂੰ ਡਰਾਇਆ ਧਮਕਾਇਆ ਗਿਆ ਤੇ ਬਾਅਦ ਕੇ ਕਹਿੰਦੇ ਜਾਣੇ ਅਣਜਾਣ 'ਚ ਸਾਡੇ ਤੋਂ ਗਲਤੀ ਹੋ ਗਈ, ਅਸੀਂ ਮਾਫੀ ਚਾਹੁੰਦੇ ਹਾਂ। ਉਹ ਗਲਤੀ ਦੀ ਮਾਫੀ ਤਾਂ ਗੁਰੂ ਦੇ ਦਿੰਦਾ, ਗੁਨਾਹਾਂ ਦੀ ਨਾ ਦਿੰਦਾ। ਉਸ ਬੰਦੇ ਨੂੰ, ਕੰਪਲੇਂਟੈਂਟ ਨੂੰ, ਤੁਸੀਂ ਵਿਕਟਮ ਨੂੰ, ਪੀੜਤ ਨੂੰ ਡਰਾਉਣੇ ਹੋ। ਤੇ ਸਰਕਾਰ ਕਿਹਦੀ ਸੀ ਭਾਈ? ਪ੍ਰਕਾਸ਼ ਬਾਦਲ ਦੀ। ਤੇ ਮੰਤਰੀ ਕੌਣ ਸੀ? ਬੀਬੀ ਜੰਗੀਰ ਕੌਰ। ਤੇ ਗ੍ਰਹਿ ਮੰਤਰੀ ਕੌਣ ਸੀ? ਸੁਖਬੀਰ ਬਾਦਲ। ਤੇ ਉਸ ਬੰਦੇ ਨੂੰ ਡਰਾਇਆ ਗਿਆ, ਫਿਰ ਉਹਨੇ ਮਾਣਯੋਗ ਹਾਈ ਕੋਰਟ ਦਾ ਸਹਾਰਾ ਲਿਆ, ਉਹਦੇ ਹੁਕਮਾਂ ਤੇ ਪਰਚਾ ਦਰਜ ਹੋਇਆ, ਫਿਰ ਅਰੈਸਟ ਹੋਈ, ਟਰਾਇਲ ਚੱਲਿਆ, ਟਰਾਇਲ ਚੱਲਣ ਤੋਂ ਬਾਅਦ ਇਹਨੂੰ ਸਜ਼ਾ ਹੋਈ ਦਸ ਸਾਲ ਦੀ, ਫਿਰ ਬੰਦ ਥਾਡੇ ਜੇਲ੍ਹ ਕੱਟ ਕੇ ਆਈ, ਫਿਰ ਬਾਦਲ ਨੇ ਮਾਫੀ ਦਵਾਈ, ਫਿਰ ਇਹਨੂੰ ਜਿਹੜਾ ਹੈਗਾ ਇਹਦੇ ਛੱਬੀ ਜਨਵਰੀ ਪੰਦਰਾਂ ਅਗਸਤ ਜਿਹੜੀ ਮਾਫੀ ਆਉਂਦੀ ਹੈ ਸਰਕਾਰ ਦਿੰਦੀ ਹੈ, ਉਹਦੇ 'ਚ ਯੋਗਦਾਨ ਪਾ ਕੇ ਇਹ ਬਾਹਰ ਕਢਾਈ, ਬਾਹਰ ਕਢਾਈ, ਫਿਰ ਇਹਨੂੰ ਫਿਰ ਮੰਤਰੀ ਬਣਾਇਆ, ਫਿਰ ਇਹਨੂੰ ਸ਼੍ਰੋਮਣੀ ਕਮੇਟੀ ਦੀ ਤਿੰਨ ਵਾਰੀ ਪ੍ਰਧਾਨ ਬਣਾਈ। ਹੁਣ ਸਜ਼ਾ ਯਾਫਤਾ ਜਨਾਨੀ ਜਿਹੜੀ ਆਪ ਸਿੱਖੀ ਸਿਧਾਂਤਾਂ ਤੇ ਨਹੀਂ ਚੱਲ ਰਹੀ, ਉਹ ਸਾਨੂੰ ਜਾਂ ਸਾਡੇ ਬੱਚਿਆਂ ਨੂੰ ਕੀ ਸੇਧ ਦੇਊਗੀ, ਜਾਂ ਅਸੀਂ ਉਹ ਤੋਂ ਕੀ ਸਿੱਖਣਾ ਚਾਹੁੰਦੇ ਹਾਂ? ਇੱਕ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹੈ ਵੀ ਜਦੋਂ ਬੀਬੀ ਜੰਗੀਰ ਕੌਰ ਪ੍ਰਧਾਨ ਬਣੀ ਹੈ ਜਿੰਨੇ ਵਾਰੀ, ਤਾਂ ਗੁਰਦੁਆਰੇ ਅੰਮ੍ਰਿਤਸਰ ਸਾਹਿਬ ਦਾ, ਹਰਿਮੰਦਰ ਸਾਹਿਬ ਦਾ ਡਾਟਾ ਕਢਾ ਲਓ ਔਨ ਰਿਕਾਰਡ ਜੇ ਰੱਖਦੇ ਆ ਉਹ, ਉਹਦੇ ਵਿੱਚ ਭੇਟਾ ਜਿਹੜੀ ਘਟੀ ਹੈ, ਸੰਗਤਾਂ ਦੀ ਆਮਦ ਘਟੀ ਹੈ, ਗੁਰਦੁਆਰਿਆਂ ਦੀ ਆਮਦਨ ਘਟੀ ਹੈ। ਤੇ ਤੋਸ਼ਖਾਨੇ ਦਾ ਹਿਸਾਬ ਕਰ ਲਓ ਗੁਰਦੁਆਰਾ ਸਾਹਿਬ ਦੇ ਵਿੱਚ, ਜਦੋਂ ਜਦੋਂ ਬੀਬੀ ਜੰਗੀਰ ਕੌਰ ਪ੍ਰਧਾਨ ਰਹੀ ਹੈ, ਤੋਸ਼ਖਾਨੇ ਦੇ ਵਿੱਚ ਮਾਲ ਹੈ ਜਿਹੜਾ ਸਮਾਨ ਹੈ ਗੁਰੂ ਦੀ, ਜਿਹੜੇ ਕੋਈ ਸੋਨਾ ਦੇ ਕੇ ਜਾਂਦਾ, ਕੋਈ ਪੱਖੀਆਂ ਦੇ ਕੇ ਜਾਂਦਾ, ਕੋਈ ਕੁਛ ਦੇ ਕੇ ਜਾਂਦਾ, ਕੋਈ ਟਰੱਕ ਦੇ ਕੇ ਜਾਂਦਾ, ਕੋਈ ਬੱਸਾਂ ਦੇ ਕੇ ਜਾਂਦਾ, ਕੋਈ ਕੁਛ ਵੀ ਰਾਸ਼ਨ ਪਾਣੀ ਦੇ ਕੇ ਜਾਂਦਾ ਹੈ, ਤਾਂ ਉਹ ਤੋਸ਼ਖਾਨੇ ਦੇ ਵਿੱਚ ਜਮ੍ਹਾਂ ਹੁੰਦਾ ਹੈ ਤੇ ਤੋਸ਼ਖਾਨੇ ਦਾ ਜਿਹੜਾ ਮਾਲ ਹੁੰਦਾ ਹੈ, ਜਿਵੇਂ ਥਾਣਿਆਂ ਦੇ ਵਿੱਚ ਮੁਨਸ਼ੀਆਂ ਕੋਲੇ ਚਾਰਜ ਹੁੰਦਾ ਮਾਲ ਦਾ, ਮਾਲ ਮੁਕੱਦਮਾ ਕਹਿੰਦੇ ਆ, ਪਰਚੇ ਦਰਜ ਕਰਦੇ, ਉਹ ਗੁਰੂ ਕੀ ਸਮੱਗਰੀ ਹੈ, ਤੋਸ਼ਖਾਨੇ ਵਿੱਚ ਜਮ੍ਹਾਂ ਕਰਦੇ ਆ, ਤਾਂ ਉਹ ਵੀ ਹੈ ਜਿਹੜੀ ਆਮਦਨ ਘਟੀ, ਅਗਲਾ ਕਹਿੰਦਾ ਯਾਰ ਛੱਡ, ਉੱਥੇ ਕੀ ਜਾਣਾ ਯਾਰ, ਉੱਥੇ ਨੜੀ ਮਾਰਦਾ ਕਬਜ਼ਾ ਹੈ, ਕੁੜੀ ਮਾਰਦਾ ਕਬਜ਼ਾ ਹੈ। ਤੇ ਅੱਜ ਜਿੱਦਾਂ ਦੇ ਇੱਕ ਹੋਰ ਹੈ, ਇਹ ਡਾਟਾ ਕਢਾ ਲਿਓ, ਜਿੱਦਾਂ ਦੇ ਪ੍ਰਕਾਸ਼ ਸਿੰਘ ਬਾਦਲ ਕੇ ਸਰਕਾਰ ਤੋਂ ਲਾਂਭੇ ਹੋਏ ਹੈ, ਸ਼੍ਰੋਮਣੀ ਕਮੇਟੀ ਦੀ ਕਮਾਈ ਵਧੀ ਹੈ, ਸ਼੍ਰੋਮਣੀ ਕਮੇਟੀ ਦੀ ਕਮਾਈ ਵਧੀ ਹੈ। ਕੈਪਟਨ ਗੌਰਮੈਂਟ ਵੇਲੇ ਦੁੱਗਣੀ ਹੋ ਗਈ ਸੀ। ਹੁਣ ਹੁਣ ਦਾ ਹਿਸਾਬ ਕਿਤਾਬ ਅੱਗੇ ਗਾਂਹ ਜਿਹੜਾ ਹੈਗਾ ਤਿੰਨ ਸਾਲਾਂ ਤੋਂ ਇਹ ਕਰਦੇ ਆ, ਇਕੱਤੀ ਮਾਰਚ ਨੂੰ ਪਤਾ ਲੱਗੇਗਾ, ਤੇ ਉਦੋਂ ਨੂੰ ਤਿੰਨ ਸਾਲ ਜਿਹੜੀ ਸਰਕਾਰ ਦੇ ਵੀ ਪੂਰੇ ਹੋ ਜਾਣਗੇ। ਕਿਉਂ ਕਿਉਂ ਵਧੀ ਹੈ? ਕਿਉਂਕਿ ਇਹ ਲਾਂਭੇ ਹੋ ਗਏ। ਇਹ ਕਿਤੇ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਹੋ ਗਈ, ਕਿਤੇ ਉੱਥੇ ਗੰਡਾਸਾ ਗੁੰਡਾਗਰਦੀ ਕਰਾਤੀ, ਨਿਰੰਕਾਰੀਆਂ ਨੂੰ ਸਿੱਖਾਂ ਨਾਲ ਲੜਾਤਾ, ਸਿੱਖਾਂ ਨੂੰ ਗਾਹਾਂ ਸਰਸੇ ਵਾਲਿਆਂ ਨਾਲ ਲੜਾਤਾ, ਸਰਸੇ ਵਾਲਿਆਂ ਨੂੰ ਗਾਹਾਂ ਇਹਦੇ ਨਾਲ ਲੜਾਤਾ, ਉਹਨਾਂ ਨੂੰ ਗਾਹਾਂ ਆਪਣੇ ਸ਼ਿਵ ਸੈਨਾ ਨਾਲ ਲੜਾਤਾ, ਸ਼ਿਵ ਸੈਨਾ ਵਾਲਿਆਂ ਨੂੰ ਗਿਆਨ ਗਰਮ ਖਿਆਲੀਆਂ ਨਾਲ ਲੜਾਤਾ, ਗਰਮ ਖਿਆਲੀਆਂ ਨੂੰ ਗਾਹਾਂ ਧਮਕ ਧਮਕਾ ਜਿਹੜੀਆਂ ਹੈਗੀਆਂ ਧਮਕੀਆਂ ਦਵਾਉਣੀਆਂ ਸ਼ੁਰੂ ਕਰਤੀਆਂ। ਇੱਕ ਚੇਨ ਸਿਸਟਮ ਸੀ ਇਹਨਾਂ ਦਾ। ਤੇ ਹੈ ਤਾਂ ਸਾਰੇ ਆਪਾਂ ਮਨੁੱਖ ਹੈ, ਮਨੁੱਖੀ ਜਾਤ ਸਭ ਹੈ ਇੱਕ ਪਹਿਚਾਣਬੋ, ਗੁਰੂ ਸਾਹਿਬ ਦਾ ਨਾਅਰਾ ਹੈ। ਆਪਾਂ ਸਾਰੇ ਇੱਕ ਹੈ, ਪਰ ਅੱਡੋ ਅੱਡ ਬੁਰਿਆਈ ਹੈ ਬੰਦੇ ਦੇ ਵਿੱਚ, ਚੰਗਿਆਈ ਤੇ ਬੁਰਿਆਈ ਦੋ ਚੀਜ਼ਾਂ ਭਰੀਆਂ ਵੀ ਹੈ। ਇਹਨਾਂ ਨੇ ਕੀ ਕੀਤਾ? ਪਾੜੋ ਤੇ ਰਾਜ ਕਰੋ ਦੀ ਨੀਤੀ ਸੀ। ਇੱਕ ਜੰਗੀਰ ਕੌਰ ਹੈ ਜਿਹੜੀ ਆਪਣੀ ਬੇਟੀ ਦੀ ਨਹੀਂ ਹੋ ਸਕਦੀ, ਤੇ ਉਹ ਤੁਹਾਡੇ ਬੱਚਿਆਂ ਨੂੰ ਕੀ ਭਾਈ ਸਲਾਹ ਦੇਊਗੀ, ਤੁਹਾਡੇ ਬੱਚਿਆਂ ਨੂੰ ਕੀ ਤਰੱਕੀ ਦੇ ਰਾਹ ਵੱਲ ਪਾਊਗੀ, ਤੁਹਾਡੇ ਬੱਚਿਆਂ ਨੂੰ ਕੀ ਸੰਸਕਾਰ ਦੇਊਗੀ, ਤੁਹਾਡੇ ਬੱਚਿਆਂ ਨੂੰ ਸਿੱਖੀ ਦੇ ਕਿਹੜੇ ਸਿਧਾਂਤ ਦੇਊਗੀ, ਤੁਹਾਡੇ ਬੱਚਿਆਂ ਨੂੰ ਕਿਸ ਮੰਜ਼ਿਲ ਤੇ ਪਹੁੰਚਾਏਗੀ, ਤੁਹਾਡੇ ਬੱਚਿਆਂ ਨੂੰ ਜਿਹੜਾ ਹੈਗਾ, ਤੁਹਾਡੇ ਬੱਚੇ ਆ ਜਿਹੜੇ ਉਹ ਤੋਂ ਸਿੱਖ ਕੇ ਕੀ ਆਪਣੀ ਪ੍ਰੇਰਨਾ ਲੈਣਗੇ ਤੇ ਅੱਗੇ ਕੀ ਕਰਨਗੇ। ਕਿਉਂਕਿ ਫਾਊਂਡੇਸ਼ਨ ਫਾਰ the future ਵੀ ਇਸ ਔਰਤ ਦੀ ਨਿਉ ਜੜ ਕੀ ਹੈ। ਜੇ ਮੈਂ ਮਾੜਾ, ਮੈਂ ਪ੍ਰਵਚਨ ਸੁਣਾਈ ਜਾਂਦਾ, ਮੈਂ ਸੌ ਗਲਤੀਆਂ ਕਰਦਾ, ਉਹ ਗਲਤੀਆਂ ਦੀਵੇ ਥੱਲੇ ਹਨੇਰਾ ਹੈ, ਤੇ ਮੇਰੀ ਗੱਲ ਹੈ ਜਿਹੜੀ ਉਹ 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 ਮੰਨੋ। ਇਹ ਇਹਨਾਂ ਦੀ ਇਹ ਇਹ ਕੰਮ ਸੀਗਾ। ਈਵਨ ਕਿ ਇਹਨਾਂ ਤੋਂ ਗ੍ਰੰਥੀ ਦੁਖੀ ਸੀ, ਮੈਂਬਰ ਸਾਹਿਬਾਨ ਦੁਖੀ ਸੀ, ਸੰਗਤ ਜਿਹੜੀ ਆਉਂਦੀ ਸੀ ਉਹ ਦੁਖੀ ਸੀ, ਕਿਉਂਕਿ ਇਹਨਾਂ ਨਾਲੋਂ, ਬੀਬੀ ਜੰਗੀਰ ਕੌਰ ਨਾਲੋਂ, ਪ੍ਰਕਾਸ਼ ਸਿੰਘ ਬਾਦਲ ਕਿਆਂ ਨਾਲੋਂ ਮੱਸੇ ਰੰਗੜ ਵਰਗੇ ਸੌ ਗੁਣੇ ਚੰਗਾ ਸੀ। ਕਿਉਂਕਿ ਉਹਨੇ ਇੱਕ ਵਾਰੀ ਕਿਹਾ ਵੀ ਮੈਂ ਭਾਈ ਇੱਥੇ ਨਚਾਰਾਂ ਨੂੰ ਨਚਾਉਣਾ, ਹੁੱਕਾ ਪੀਣਾ, ਇਹੀ ਗੱਲ ਸੀ ਨਾ, ਉਹਨੇ ਜਨਤਕ ਕਰੀ। ਚਲੋ ਸਿੰਘਾਂ ਨੇ ਸੋਧਾ ਲਾਤਾ, ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਨੇ ਨੰਬਰਦਾਰ ਬਣ ਕੇ। ਇਹ ਰੋਜ਼ ਮੱਸੇ ਰੰਗੜ ਬਣਦੇ ਨੇ, ਰੋਜ਼ ਇਹ ਗਲਤ ਕੰਮ ਕਰਦੇ ਆ। ਕਿਉਂ? ਬਾਹਰੋਂ ਵੇਖਾ ਵਾਖੀ ਦੀ ਸਿੱਖੀ ਹੈ, ਅੰਦਰੋਂ ਕੀ ਹੈ? ਚਤਰਾਈਆਂ, ਚਲਾਕੀਆਂ, ਝੂਠ ਬੋਲਣੇ, ਲੋਕਾਂ ਨੂੰ ਕਿਵੇਂ ਗੁੰਮਰਾਹ ਕਰਨਾ, ਗੋਲਕ ਦੇ ਪੈਸਿਆਂ ਨੂੰ ਕਿਵੇਂ ਹਜਮ ਕਰਨਾ ਤੇ ਲੋਕਾਂ ਨੂੰ ਮੂਰਖ ਕਿਵੇਂ ਬਣਾਉਣਾ, ਪਿਓ ਪੁੱਤ ਨੂੰ ਕਿਵੇਂ ਲੜਾਉਣਾ, ਚਾਚੇ ਭਤੀਜੇ ਦਾ ਕਤਲ ਕਿਵੇਂ ਕਰਾਉਣਾ, ਪੁਲਿਸ ਨੂੰ ਗਰਮ ਖਿਆਲੀਆਂ ਨਾਲ ਕਿਵੇਂ ਲੜਾਉਣਾ, ਪੁਲਿਸ ਤੋਂ ਪਰਚੇ ਕਿਵੇਂ ਦਰਜ ਕਰਾਉਣੇ, ਉਹਨਾਂ ਨੂੰ ਵਰਤਣਾ, ਇਹ ਇਹਨਾਂ ਦਾ ਮੁੱਖ ਏਜੰਡਾ ਸੀ। ਲੋਕ ਸਮਝ ਗਏ। ਸਮਝਣ ਤੋਂ ਬਾਅਦ ਹੁਣ ਜ਼ੀਰੋ ਹੋ ਗਏ। ਹੁਣ ਜਿਹੜੀ ਬੀਬੀ ਜੰਗੀਰ ਕੌਰ ਹੈ, ਜੇ ਪੂਰੇ ਪੰਜਾਬ ਦੇ ਵਿੱਚੋਂ ਆਪਾਂ ਇੱਕ ਦਸਤਖਤ ਮੁਹਿੰਮ ਚਲਾਈਏ ਵੀ ਧਾਰਮਿਕ ਇਹ ਆਗੂ ਰਹਿਣੀ ਚਾਹੀਦੀ ਹੈ ਜਾਂ ਨਹੀਂ, ਤਾਂ ਨੜਿੰਨਵੇਂ ਪਰਸੈਂਟ ਪੰਜਾਬ ਦੇ ਲੋਕ, ਚਾਹੇ ਉਹ ਸਿੱਖ ਸਹਿਜਧਾਰੀ ਸਿੱਖ ਹੈ, ਚਾਹੇ ਪੂਰਨ ਗੁਰਸਿੱਖ ਹੈ, ਤਾਂ ਉਹ ਇਹ ਕਹਿਣਗੇ ਵੀ ਕਿਹੜੇ ਅਹੁਦੇ ਦੀ ਗੱਲ ਕਰਦੇ ਹੋ ਜੀ, ਇਹਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਗਰੰਟੀ ਹੈ। ਤੇ ਇਹ ਮੱਲੋ ਮੱਲੀ ਅਗਲੇ ਦੇ ਉੱਤੇ ਚੜ੍ਹਦੀ ਹੈ ਵੀ ਮੈਨੂੰ ਮੰਤਰੀ ਬਣਾਓ, ਮੈਨੂੰ ਪ੍ਰਧਾਨ ਮੰਤਰੀ, ਆਪਣਾ ਗੁਰਦੁਆਰੇ ਦੀ ਪ੍ਰਧਾਨ ਬਣਾਓ, ਮੈਂ ਤੁਹਾਡੀ ਮਸੀਹ ਹਾਂ। ਦੀਵੇ ਥੱਲੇ ਹਨੇਰਾ। ਲੋਕ ਇਹਨਾਂ ਨੂੰ ਚਾਹੁੰਦੇ ਨਹੀਂ, ਮੱਲੋ ਮੱਲੀ ਅਗਲੇ ਦੇ ਘਰੇ ਵੜਦੇ ਆ ਇਹ। ਫਿਰ ਇਸ ਦੀ ਦੇਣ ਕੀ ਹੈ? ਇੱਕ ਤੁਸੀਂ ਇਸ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਹੈ ਵੀਰੋ, ਵੀਡੀਓ ਕਿਸੇ ਪਾਸੇ ਜਾਂਦੀਆਂ ਨਹੀਂ, ਖਾਸ ਕਰਕੇ ਸੋਸ਼ਲ ਮੀਡੀਆ ਮੀਡੀਆ ਦੀਆਂ ਵੀਡੀਓ ਹੈ, ਲੋਕਾਂ ਕੋਲੇ ਸੇਵ ਕੀਤੀਆਂ ਹੋਈਆਂ। ਜੇ ਗੌਰਮੈਂਟ ਵੀ ਡਾਟਾ ਉਡਾ ਦੇ ਨਾ, ਤਾਂ ਉਹ ਸੇਫ ਤਾਂ ਸੇਫ ਰਹਿਣਗੀਆਂ। ਇਹ ਇੱਕ ਵੀਡੀਓ ਦੇ ਵਿੱਚ ਕਹਿ ਰਹੀ ਸੀ ਕਿਸਾਨਾਂ ਬਾਰੇ। ਕੀ ਕਹਿ ਰਹੀ ਸੀ? ਕਿ ਤੁਸੀਂ ਮਰ ਜਿਆ ਕਰੋ, ਤੁਹਾਨੂੰ ਸਰਕਾਰ ਪੈਸੇ ਦੇ ਦਿਆ ਕਰੂਗੀ ਦੋ ਦੋ ਲੱਖ ਰੁਪਈਆ। ਤੁਸੀਂ ਤਾਂ ਕਿ ਖੇਡ ਬਣਾ ਰੱਖੀ ਹੈ। ਭਲਾ ਕਿਸੇ ਦਾ ਮਰਨ ਨੂੰ ਜੀ ਕਰਦਾ? ਕਿਸੇ ਦਾ ਮਰਨ ਨੂੰ ਜੀ ਕਰਦਾ ਵੀ ਯਾਰ ਮੈਂ ਸੰਸਾਰ ਤੋਂ ਜਾਵਾਂ ਤੇ ਗਾਂਹ ਮੇਰੇ ਵਾਰਸਾਂ ਨੂੰ ਦੋ ਲੱਖ ਰੁਪਈਆ ਮਿਲੂ? ਮਿਲੂ ਜਾਂ ਨਾ ਮਿਲੂ? ਇਹ ਮੈਂ ਕੱਢ ਕੇ ਅਗਲੀ ਵੀਡੀਓ 'ਚ ਦਿਖਾ ਵੀ ਦੇਵਾਂਗਾ। ਇਹ ਬੋਲਦੀ ਹੈ ਕਿਉਂਕਿ ਇਹ ਕਸਾਈ ਲੋਕ ਹੈ। ਕਸਾਈ ਦਾ ਕੰਮ ਹੁੰਦਾ ਬੱਕਰੇ ਨੂੰ ਵੱਢਣਾ, ਵੱਢ ਕੇ ਵੇਚਣਾ, ਤੇ ਇਹਨਾਂ ਦਾ ਕੰਮ ਕੀ ਆ? ਲੋਕਾਂ ਨੂੰ ਲੜਾਉਣਾ, ਰਾਜ ਕਰਨਾ।
ਤੇ ਲੋਕਾਂ ਨੂੰ ਮੂਰਖ ਬਣਾਉਣਾ। ਉਹ ਕਸਾਈ ਆ ਜਿਹੜਾ ਇੱਕ ਵਾਰੀ ਮਾਰ ਦਿੰਦਾ, ਉਹਨੂੰ ਪਾਪ ਲੱਗੇ ਚਾਹੇ ਪੁੰਨ ਲੱਗੇ, ਕੁਛ ਵੀ ਹੈ। ਇਹ ਰੋਜ਼ ਬੰਦੇ ਨੂੰ ਮਾਰਦੇ ਆ ਤੜਫਾ ਤੜਫਾ ਕੇ। ਸੋ ਜਿਹੜੀ ਇਹੋ ਜਿਹੀਆਂ ਜਗੀਰ ਕੌਰ ਬੀਬੀਆਂ ਵਰਗੀਆਂ, ਇਹ ਅੱਗੇ ਲਿਆਉਣੀ ਤਾਂ ਦੂਰ ਦੀ ਗੱਲ ਹੈ, ਇਹੋ ਜਿਹੇ ਬੰਦਿਆਂ ਨੂੰ ਮੱਥੇ ਲਾਉਣਾ ਵੀ ਮਾੜਾ ਹੈ। ਜੇ ਇਹੋ ਜਿਹੇ ਗਲਤ ਅਨਸਰ, ਇਹ ਗਲਤ ਅਨਸਰ ਨਾ, ਗੁਰਸਿੱਖ ਨਹੀਂ, ਜੇ ਇਹੋ ਜਿਹੇ ਗਲਤ ਅਨਸਰਾਂ ਨੂੰ ਬਾਦਲ ਕੇ ਅੱਗੇ ਲਿਆਏ ਤਾਂ ਦੇਖ ਲਓ ਬੇੜਾ ਮੂਧਾ ਵੱਜ ਗਿਆ, ਬੇੜਾ ਮੂਧਾ ਵੱਜ ਗਿਆ। ਜਵਾਨੀ ਬਚਾਉਂਦੇ ਸੀ, ਨਸ਼ਿਆਂ ਤੋਂ ਦੂਰ ਕਰਦੇ ਸੀ ਬਾਦਲ ਕੇ ਨਾਅਰੇ ਸੀ ਨਾ, ਫੇਰ ਪੰਜਾਬ ਬਚਾਓ ਯਾਤਰਾ ਸੀ। ਹੁਣ ਕੀ ਹੈ? ਨਸ਼ਿਆਂ ਦਾ ਵੀ ਇਹਨਾਂ ਤੇ ਦੋਸ਼ ਲੱਗ ਗਿਆ, ਪੰਜਾਬ ਨੂੰ ਬਰਬਾਦ ਕਰਨ ਦਾ ਵੀ ਦੋਸ਼ ਲੱਗ ਗਿਆ। ਹੁਣ ਕੀ ਹੈ? ਹੁਣ ਪਾਰਟੀ ਬਚਾਓ। ਹੁਣ ਯਾਤਰਾ ਰੋਜ਼ ਚੱਲਦੀ ਹੈ, ਪਾਰਟੀ ਬਚਾਓ, ਕਿਵੇਂ ਬਚਾਉਣੀ ਹੈ। ਨਾ ਜਗੀਰ ਕੌਰ ਨੂੰ ਕੋਈ ਗੁਰਦੁਆਰੇ ਦਾ ਪ੍ਰਧਾਨ ਬਣਾਉਂਦਾ ਤੇ ਨਾ ਸੁਖਬੀਰ ਬਾਦਲ ਨੂੰ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲੋਕ ਵੇਖਣਾ ਚਾਹੁੰਦੇ ਆ। ਸੋ ਇਹ ਜਿਹੜੇ ਹੈਗੇ ਆ, ਇਹ ਬਾਦਲ ਪਰਿਵਾਰ ਦੇ ਆ ਚਮਲਾਏ ਹੋਏ ਗਿੱਦੜ ਨੇ, ਬੀਬੀ ਜਗੀਰ ਕੌਰ ਵਰਗੇ ਗਿੱਦੜ ਲੋਕ ਜਿਹੜੇ ਡੇਰਿਆਂ ਦੇ ਵਿੱਚ ਰਹੀ ਹੈ, ਜਿਹਦਾ ਕੋਈ ਮੂਲ ਸਿਧਾਂਤ ਨਹੀਂ, ਜਿਹਦੀ ਡੇਰੇ ਦੀ ਕੋਈ ਮਰਯਾਦਾ ਨਹੀਂ, ਜਿਹਦਾ ਕੋਈ ਪਿਛੋਕੜ ਚੰਗਾ ਨਹੀਂ, ਜਿਹਦਾ ਕੋਈ ਸਿੱਖ ਧਰਮ ਨਾਲ ਲੈਣ ਦੇਣ ਨਹੀਂ, ਜਿਹਦੀ ਕੋਈ ਵਿਰਾਸਤ ਇੱਕ ਤੋਂ ਲੈ ਕੇ ਗੁਰੂ ਸਾਹਿਬਾਨਾਂ ਤੱਕ ਮਿਲਦੀ ਜੁਲਦੀ ਨਹੀਂ, ਤੇ ਫਿਰ ਇਹਨੂੰ ਆਪਾਂ ਕਿਵੇਂ ਚੰਗਾ ਕਹਿ ਸਕਦੇ ਹਾਂ? ਉਹ ਲਿਆ ਕੇ ਗਲਤ ਬੰਦੇ ਬਾਦਲ ਕਿਆਂ ਨੇ ਬੀਬੀ ਜਗੀਰ ਕੌਰ ਵਰਗੀਆਂ ਡੇਰੇ ਵਿੱਚੋਂ ਕੱਢ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵਾੜਤੀ, ਤੇ ਫਿਰ ਦੱਸੋ ਭਾਈ ਭਲਾ ਕਿਵੇਂ ਹੋਊਗਾ? ਤੇ ਬਾਕੀ ਸੰਗਤ ਜਾਣੀ ਜਾਣਾ, ਕੋਈ ਮੈਂ ਬੜਾ ਵਿਦਵਾਨ ਨਹੀਂ, ਪਰ ਠੀਕ ਹੈ ਵੀ ਜਿਹੜੇ ਸਾਡੇ ਨੌਜਵਾਨ ਹੈ, ਜਿਹੜੇ ਪਿਛਲੇ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ, ਸਤਾਨਵੇਂ, ਦੋ ਹਜ਼ਾਰ ਇੱਕ, ਦੋ ਹਜ਼ਾਰ ਚਾਰ, ਉਹ ਵਿਚਾਰਿਆਂ ਨੂੰ ਉਹਨਾਂ ਨੂੰ ਨਹੀਂ ਪਤਾ, ਜਿਹੜੇ ਯੰਗ ਮੁੰਡੇ ਆ ਸਤਾਰਾਂ ਅਠਾਰਾਂ ਸਾਲ ਦੇ, ਉਹਨਾਂ ਦੀ ਜਿਹੜੇ ਹੈਗਾ ਬਰਥ ਹੈ ਉਦੋਂ ਬਾਅਦ ਵਿੱਚ ਹੋਇਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ ਅੱਗੇ ਜਿਹੜਾ ਲੋਕਾਂ ਤੱਕ ਅਵੇਅਰਨੈਸ ਕਰਦੇ ਹਾਂ ਵੀ ਜਿਹੜੇ ਸਾਡੇ ਨੌਜਵਾਨ ਮੁੰਡੇ ਇਹਨਾਂ ਦੀਆਂ ਗੱਲਾਂ 'ਚ ਨਾ ਆਉਣ। ਪਹਿਲਾਂ ਸਾਡੇ ਇਹੀ ਬੀਬੀ ਜੰਗੀਰ ਕੌਰ ਵਰਗਿਆਂ ਨੇ ਨਾਅਰੇ ਲਾ ਲਾ ਕੇ ਝੂਠੇ ਸੱਚੇ ਨੌਜਵਾਨ ਮੁੰਡੇ ਮਰਵਾਏ। ਫਿਰ ਜੇ ਤੂੰ ਭਾਈ ਬੀਬੀ ਇੰਨੀ ਚੰਗੀ ਸੀ, ਸਿੱਖ ਧਰਮ ਦੀ ਇੰਨੀ ਕਦਰ ਕਦਰਾਂ ਕੀਮਤਾਂ ਨੂੰ ਜਾਣਦੀ ਸੀ, ਤਾਂ ਤੂੰ ਫਿਰ ਜਦੋਂ ਮਜੀਠੀਆ ਚਿੱਟਾ ਵੇਚਦਾ ਸੀ, ਉਹ 'ਤੇ ਪਰਚਾ ਵੀ ਦਰਜ ਹੋਇਆ, ਤੇ ਫਿਰ ਤੂੰ ਉਦੋਂ ਨਾ ਅਸਤੀਫਾ ਦਿੱਤਾ। ਫਿਰ ਜਦੋਂ ਬੇਅਦਬੀ ਹੋਈ ਆ ਸਾਡੇ ਗੁਰੂ ਸਾਹਿਬਾਨਾਂ ਦੀ, ਉਦੋਂ ਨਾ ਅਸਤੀਫਾ ਦਿੱਤਾ। ਫਿਰ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਹੈ, ਉਦੋਂ ਗਾਇਬ ਹੋਏ ਹੈ, ਅਸੀਂ ਤਾਂ ਚੋਰੀ ਕਹਾਂਗੇ ਨਾ ਉਹਦਾ ਜਦੋਂ ਹਿਸਾਬ ਕਿਤਾਬ ਨਹੀਂ, ਤਾਂ ਉਦੋਂ ਨਾ ਅਸਤੀਫਾ ਦਿੱਤਾ। ਉਲਟਾ ਜੋ ਉੱਥੇ ਧਰਨਾਕਾਰੀ ਸੀ, ਹਰਿਮੰਦਰ ਸਾਹਿਬ ਦੇ ਵਿੱਚ ਧਰਨਾ ਲਾਇਆ ਸੀ, ਉਹਨਾਂ ਨੂੰ ਗਲਤ ਬੋਲਦੀ ਹੈ।
ਵੀ ਇਹ ਤਾਂ ਜੀ ਐਵੇਂ ਮਾਰੀ ਜਾਂਦੇ ਆ। ਤੁਸੀਂ ਦੱਸੋ ਵੀ ਸਰੂਪ ਭੇਜੇ ਕਿੱਥੇ ਨੇ, ਸਰੂਪ ਗਏ ਕਿੱਥੇ ਨੇ ਤਿੰਨ ਸੌ ਅਠਾਈ? ਕਿਉਂਕਿ ਇਹ ਨਾਸਤਿਕ ਲੋਕ ਹੈ। ਇੱਕ ਬੰਦਾ ਜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਜਾਂਦਾ ਨਾ, ਉਹ ਸੌ ਵਾਰੀ ਡਰਦਾ ਹੈ ਵੀ ਯਾਰ ਮੇਰਾ ਨੰਗਾ ਨਾ ਸਿਰ ਹੋਵੇ, ਮੈਂ ਯਾਰ ਹੱਥ ਧੋਤੇ ਬਿਨਾਂ ਨਾ ਜਾਵਣਾ। ਬੰਦੇ ਦੇ ਮਨ ਵਿੱਚ ਭੈ ਹੈ ਕਿ ਯਾਰ ਅਸੀਂ ਇਸ ਗੁਰੂ ਨੂੰ ਮੰਨਦੇ ਹਾਂ। ਤੇ ਕਥਾਵਾਚਕਾਂ ਦਾ ਵੀ ਪ੍ਰਚਾਰ ਆ ਵੀ ਗਿਆਰ੍ਹਵੀਂ ਜੋਤ ਗੁਰੂ ਗ੍ਰੰਥ ਸਾਹਿਬ ਹੈ ਵੀ ਹੈ। ਤੇ ਜਿਹੜੇ ਇਹ ਲੋਕ ਹੈ, ਇਹ ਉੱਤੇ ਬੈਠ ਕੇ ਪੜ੍ਹਦੇ ਹੈ, ਪੜ੍ਹ ਕੇ ਫਿਰ ਇਹ ਨਾਸਤਿਕ ਹੋ ਗਏ। ਜੇ ਤਾਂ ਹੁਣ ਇਹਨਾਂ ਦੀ ਥਿਊਰੀ ਹੋਵੇ, ਸਮਝਣ ਵਾਲੇ ਲੋਕ ਹੋਣ, ਫਿਰ ਤਾਂ ਜਿਹੜਾ ਗੁਰੂ ਦਾ ਵਜ਼ੀਰ ਹੈ ਉਹਦੇ ਤੇ ਵੀ ਚੌਰ ਫਿਰਦੀ ਹੈ। ਜਦੋਂ ਚੌਰ ਕਰਦੇ ਆਪਾਂ ਤਾਂ ਉਹਨੂੰ ਗੁਰੂ ਦਾ ਵਜ਼ੀਰ ਮੰਨਿਆ ਜਾਂਦਾ। ਤੇ ਇਹ ਬਿਨਾਂ ਮਤਲਬੀ ਚੌਰ ਕਰਾਈ ਜਾਂਦੇ ਆ, ਨਾ ਇਹਨਾਂ ਦੇ ਕੋਈ ਪੱਲੇ ਧੇਲੇ ਆ ਕੁਛ, ਨਾ ਇਹ ਤਿੰਨ ਚੋਂ ਆ ਨਾ ਤੇਰਾਂ ਚੋਂ ਆ। ਬਿਨਾਂ ਮਤਲਬ ਤੋਂ ਇਹ ਲੋਕ ਆ ਜਿਹੜੇ ਗੁਰੂ ਘਰਾਂ ਦੇ ਵਿੱਚ ਦਖਲਅੰਦਾਜ਼ੀ ਕਰਦੇ ਆ। ਇਹਨਾਂ ਦਾ ਕੁਰਸੀਨਾਮਾ ਕੱਢ ਲਓ, ਬੀਬੀ ਜੰਗੀਰ ਕੌਰ ਦੇ ਪਿਤਾ ਦਾ ਨਾਮ ਕੀ ਆ, ਉਹਦਾ ਪਿਤਾ ਦਾ ਕੀ ਕੰਮ ਕਰਦਾ ਸੀ, ਉਹ ਕੀ ਕਰਦਾ ਸੀ, ਅੱਗੇ ਕੀ ਕਰਦਾ ਸੀ। ਜੀਨ ਨੂੰ ਤਾਂ ਨਹੀਂ ਬਦਲ ਸਕਦੇ ਨਾ ਆਪਾਂ। ਸੋ ਜਿਹੜੇ ਚੰਗੇ ਬ੍ਰਹਮ ਗਿਆਨੀ ਹੈ, ਉਹਨਾਂ ਲੋਕਾਂ ਨੂੰ ਸਾਨੂੰ ਅੱਗੇ ਲਿਆਉਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦਾ ਕੋਈ ਸਵਾਰਥ ਨਹੀਂ ਹੁੰਦਾ, ਉਹਨਾਂ ਦੀ ਕੋਈ ਮੰਗ ਨਹੀਂ ਹੁੰਦੀ, ਉਹਨਾਂ ਦੇ ਵਿੱਚ ਕੋਈ ਤ੍ਰਿਸ਼ਨਾ ਨਹੀਂ ਹੁੰਦੀ ਕਿ ਯਾਰ ਅਸੀਂ ਆਹ ਕੁਛ ਬਣਾਈਏ, ਆਹ ਚੀਜ਼ ਕਰੀਏ। ਇਹ ਲੋਕ ਹੈ ਜਿਹੜੇ, ਇਹ ਲੋਕ ਇੱਕ ਪਖੰਡੀ ਲੋਕ ਨੇ। ਗੁਰੂ ਘਰਾਂ ਦੀ ਆੜ ਵਿੱਚ ਬਹੁਤ ਕੁਝ ਕਮਾਇਆ ਇਹਨਾਂ ਨੇ। ਤੇ ਹੁਣ ਇਹ ਅਕਾਲੀ ਦਲ ਮੈਂ ਬਚਾਉਂਗੀ, ਮੈਂ ਸਿੱਖੀ ਸਿਧਾਂਤਾਂ ਦੀ ਗੱਲ ਕਰੂੰਗੀ, ਬਾਦਲ ਕੇ ਉਲਟ ਕਰਦਾ। ਤੂੰ ਤੀਹ ਸਾਲ ਬਾਦਲ ਕਿਆਂ ਦੇ ਨਾਲ ਕਿਉਂ ਰਹੀ ਭਾਈ? ਫਿਰ ਤੂੰ ਦਾੜ੍ਹੀ ਮੁੱਛਾਂ ਕਿਉਂ ਬਣਾਉਣੀ ਹੈ? ਫਿਰ ਤੂੰ ਬਿਊਟੀ ਪਾਰਲਰ ਜਾਨੀ ਹੈ? ਫਿਰ ਉਹ ਸਿਰ ਤੋਂ ਕੇਸ ਕੀ ਨਹੀਂ ਲਾਹੁੰਦੀ, ਹੋ ਸਕਦਾ ਕਲਫ ਕਰਦੀ ਹੋਵੇ, ਕੋਈ ਪਤਾ ਨਹੀਂ ਇਹਨਾਂ ਦਾ ਕੀ ਪਾਈ ਫਿਰਦੇ ਆ ਥੱਲੇ ਦੀ। ਇਹ ਕੇਸ ਕੀ ਨਹੀਂ ਲਾਹੁੰਦੀ, ਕੇਸ ਕੀ ਵੀ ਚੈੱਕ ਕੀਤੀ ਜਾਵੇ। ਫਿਰ ਹੋਰ ਹੈ ਜਿਹੜਾ ਹੈਗਾ ਨਹੀਂ ਅਸੀਂ ਕਹਿਣਾ ਚਾਹੁੰਦੇ ਇਸ ਮਾਧਿਅਮ ਰਾਹੀਂ। ਸੋ ਇਹ ਗਲਤ ਬੰਦੇ ਨਾ। ਉਹ ਜਿਹੜੀ ਬੀਬੀ ਮੈਂ ਤੁਹਾਨੂੰ ਵੀਡੀਓ ਦਿਖਾਈ ਹੈ, ਉਹਨੇ ਇਹ ਕਹਿਤਾ ਵੀ ਬੀਬੀ ਜੰਗੀਰ ਕੌਰ ਇੱਕ ਕੁੱਤੀ ਜਨਾਨੀ ਹੈ। ਇਦੋਂ ਸ਼ਬਦਾਵਲੀ ਕੀ ਮਾੜੀ ਹੋਊਗੀ? ਤੇ ਕਰੇ ਕੇਸ ਉਹ ਤੇ, ਜੇ ਦਮ ਹੈ ਲੱਤਾਂ ਭਾਰ ਝੱਲਦੀਆਂ, ਕਿਉਂਕਿ ਉਹਨੇ ਕੱਲੀ ਕੱਲੀ ਗੱਲ ਦੱਸੀ ਹੈ ਵੀ ਇਹਦੇ ਕਾਰਨਾਮੇ ਆਹ ਹੈ, ਇਹਦੀ ਦੇਣ ਕੀ ਹੈ। ਉਹ ਅਸੀਂ ਵੀ ਕਹਿੰਦੇ ਆ ਵੀ ਸਜ਼ਾ ਯਾਫਤਾ ਜਨਾਨੀ ਹੈ। ਭਾਈ ਵੀਰੋ ਦੁਆਬੇ ਵਾਲਿਓ, ਬੇਨਤੀ ਹੈ ਵੀ ਇਹੋ ਜਿਹੇ ਯਾਰ ਬੰਦਿਆਂ ਨੂੰ ਅੱਗੇ ਨਾ ਲਿਆਇਆ ਕਰੋ ਤੇ ਤੁਸੀਂ ਹੋਰ ਲੋਕਾਂ ਦਾ ਵੀ ਨੁਕਸਾਨ ਨਾ ਕਰੋ। ਸੋ ਉਮੀਦ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਨੂੰ ਨਕਾਰ ਕੇ ਰੱਖੋਗੇ, ਚਾਹੇ ਉਹ ਧਾਰਮਿਕ ਨੇ ਤੇ ਚਾਹੇ ਉਹ ਰਾਜਸੀ ਨੇ। ਚੰਗੇ ਬੰਦੇ ਨੂੰ ਅੱਗੇ ਲਿਆਓ, ਚਾਹੇ ਉਹ ਕਿਸੇ ਪਾਰਟੀ ਦੇ ਵਿੱਚ ਹੈ, ਚਾਹੇ ਉਹ ਕਾਂਗਰਸ ਪਾਰਟੀ ਦੇ ਵਿੱਚ ਹੈ, ਉਹਦੇ ਵਿੱਚ ਗੁਣ ਹੋਣੇ ਚਾਹੀਦੇ ਆ। ਉਹਨੂੰ ਆਪਾਂ ਪ੍ਰੇਰਿਤ ਕਰ ਸਕਦੇ ਹਾਂ, ਬਾਈ ਬੰਦਾ ਤੂੰ ਚੰਗਾ ਯਾਰ, ਇਹ ਪਾਰਟੀ ਛੱਡ ਕੇ ਤੇਰੇ ਵਿੱਚ ਆਹ ਗੁਣ ਸਾਨੂੰ ਅੱਗੇ ਦਿਸਦੇ ਆ ਤਾਂ ਤੂੰ ਆਹ ਕੁਝ ਕਰ ਸਕਦਾ। ਤਾਂ ਵਾਕਈ ਉਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਤੇ ਫਿਰ ਉਹ ਬੰਦਾ ਆਪ ਹੀ ਛੱਡ ਦੂਗਾ ਵੀ ਯਾਰ ਹਾਂ ਮੈਂ ਤਾਂ ਇਸ ਬੰਨੀ ਆਉਣਾ ਤੇ ਮੈਂ ਚੱਲਿਆ ਕਿਹੜੇ ਰਾਹ ਹੋਇਆ, ਮੇਰੇ ਵਿੱਚ ਗੁਣ ਕੀ ਹੈ।
ਸੋ ਇਸ ਕਰਕੇ ਬੇਔਗਣ ਲੋਕ ਨਾ, ਇਹਨਾਂ ਨੂੰ ਥੱਪ ਆਪਾਂ ਥੋਪਤਾ ਇੱਥੇ ਤੇ ਸੰਗਤ ਨੇ ਪ੍ਰਮਾਣ ਕਰਿਆ, ਉਹ ਕਰਨੀ ਬਣਦੀ ਨਹੀਂ ਸੀ ਜੇ ਸਾਰੇ ਸੰਗਤ ਇਕੱਠੀ ਹੋ ਕੇ, ਕਿਉਂਕਿ ਦੋ ਪਰਸੈਂਟ ਸਿੱਖ ਕੌਮ ਹੈ, ਦੋ ਪਰਸੈਂਟ ਸਿੱਖ ਕੌਮ ਹੈ, ਕਹਿੰਦੇ ਆ ਸਭ ਤੋਂ ਵੱਧ ਜਿਹੜੀ ਸਿੱਖ ਹੈ ਉਹ ਪੰਜਾਬ ਦੇ ਵਿੱਚ ਹੈ। ਤੇ ਜੇ ਸਾਰੇ ਹੰਭਲਾ ਮਾਰਦੇ ਉਦੋਂ ਦੇ ਕਹਿੰਦੇ ਵੀ ਹਾਂ ਭਾਈ ਅਸੀਂ ਇਹ ਸਾਨੂੰ ਤਾਂ ਇਹ ਪ੍ਰਮਾਣ ਨਹੀਂ, ਤੇ ਨਾ ਤਾਂ ਤਿੰਨ ਸੌ ਅਠਾਈ ਸਰੂਪ ਚੋਰੀ ਹੁੰਦੇ ਸੀ, ਗੁੰਮ ਹੁੰਦੇ ਸੀ, ਨਾ ਸਾਡੇ ਬਹਿਬਲ ਕਲਾਂ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੁੰਦੇ ਸੀ, ਨਾ ਸਾਡਾ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦਾ ਸੀ, ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਸੀ, ਨਾ ਉਹ ਬੈਠੀ ਸੰਗਤ ਤੇ ਗੋਲੀ ਚੱਲਦੀ, ਨਾ ਉਹ ਬੈਠੀ ਸੰਗਤ ਤੇ ਪਾਣੀ ਦੀਆਂ ਬੁਛਾੜਾਂ ਚੱਲਦੀਆਂ। ਸੋ ਇਹ ਜਿਹੜੇ ਮਾੜੇ ਕਾਰਨਾਮੇ ਹੈ, ਇਹ ਜੰਗੀਰ ਕੌਰ ਬਾਦਲ ਕੇ ਇੱਕੀ ਦੁੱਕੀ ਇਹ ਇਕੱਠੇ ਹੋਏ ਹੋਏ ਆ। ਸੋ ਵੀਰੋ, ਇਹਨਾਂ ਲੋਕਾਂ ਤੋਂ ਦੂਰ ਰਹੋ, ਮੇਰੀ ਇੱਕ ਬੇਨਤੀ ਹੱਥ ਬੰਨ੍ਹ ਕੇ। ਪਤਾ ਨਹੀਂ ਪੰਜ ਸਾਲ ਜਿਉਣਾ, ਪਤਾ ਨਹੀਂ ਸੱਤ ਸਾਲ ਜਿਉਣਾ, ਪਰ ਇਸ ਮਾਧਿਅਮ ਰਾਹੀਂ ਜਿਹੜਾ ਸੱਚ ਬੋਲਣ ਦੀ ਸਮਰੱਥਾ ਜ਼ਰੂਰ ਰੱਖਦੇ ਆ। ਸੋ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।